ਕਿ ਅਕਾਲੀ ਹੈ, ਕਾਂਗਰਸੀ ਹੈ, ਚਾਹੇ ਆਹ ਤੱਕ ਨਵੇਂ ਜਿਹੇ ਆਏ ਨੇ ਝਾੜੂ ਚੱਪੇ ਵਾਲੇ, ਚਾਹੇ ਇਹ ਨੇ, ਪੈਸੇ ਦੇ ਜਾਂਦੇ ਨੇ ਵੀਰੇ, ਵੋਟਾਂ ਲੈ ਜਾਂਦੇ ਨੇ, ਇੱਧਰ ਵੀਰੇ ਕੋਈ ਸੁਧਾਰ ਨਹੀਂ ਕਰਦਾ।
ਮਾਨਸਾ ਸ਼ਹਿਰ ਦੀ ਸਮੱਸਿਆ, ਲੋਕ ਪਾਣੀ ਤੋਂ ਹੋ ਰਹੇ ਨੇ ਪਰੇਸ਼ਾਨ, ਸਰਕਾਰ ਕੋਲੋਂ ਮਸਲੇ ਦਾ ਹੱਲ ਕਰਨ ਦੀ ਮੰਗ। ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਬਰਸਾਤ ਦਾ ਕਾਫੀ ਜ਼ੋਰ ਹੈ ਔਰ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਇਸ ਬਰਸਾਤ ਦੇ ਪਾਣੀ ਨਾਲ ਲੋਕਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ, ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਦੇਖਿਆ ਜਾਵੇ ਤਾਂ ਸਰਸਾ ਮਾਨਸਾ ਸੜਕ ਦੇ ਉੱਪਰ ਰੇਲਵੇ ਲਾਈਨ ਦੇ ਉੱਪਰ ਜੋ ਪੁਲ ਬਣਿਆ ਹੋਇਆ ਹੈ, ਉਹਦੇ ਨਜ਼ਦੀਕ ਤਿੰਨ ਕੋਨੀ ਤੇ ਪਾਣੀ ਨੇ ਲੋਕਾਂ ਦੇ ਨੱਕ ਵਿੱਚ ਦਮ ਕਰ ਦਿੱਤਾ ਹੈ। ਤੇ ਕਾਫੀ ਦਿਨਾਂ ਤੋਂ ਪਾਣੀ ਉੱਥੇ, ਜਦੋਂ ਬਰਸਾਤ ਪੈ ਰਹੀ ਸੀ ਉਦੋਂ ਵੀ ਤੇ ਜਦੋਂ ਬਰਸਾਤ ਨਹੀਂ ਪੈ ਰਹੀ ਉਦੋਂ ਵੀ ਪਾਣੀ ਉੱਥੇ ਤਕਰੀਬਨ ਖੜਾ ਹੀ ਨਜ਼ਰ ਆਉਂਦਾ ਹੈ। ਤੇ ਇਹ ਸਮੱਸਿਆ ਅੱਜ ਦੀ ਨਹੀਂ, ਪਿਛਲੇ 2-3 ਸਾਲਾਂ ਦੀ ਹੈ। ਸੋਚਣਾ ਬਣਦਾ ਹੈ ਕਿ ਇਹ ਪਾਣੀ ਜੋ ਇਸ ਜਗ੍ਹਾ ਦੇ ਉੱਤੇ ਖੜ ਰਿਹਾ ਹੈ ਪਿਛਲੇ ਕਾਫੀ ਸਮੇਂ ਤੋਂ, ਇਹ ਪਾਣੀ ਖੜਨ ਦੇ ਕਾਰਨ ਕੀ ਹੈ? ਕਿ ਪ੍ਰਸ਼ਾਸਨ ਦੀਆਂ ਨਜ਼ਰਾਂ ਦੇ ਬਿਲਕੁਲ ਸਾਹਮਣੇ ਪਾਣੀ ਉੱਥੇ ਪਿਛਲੇ 2-3 ਸਾਲਾਂ ਤੋਂ ਲਗਾਤਾਰ ਖੜ ਰਿਹਾ ਹੈ ਔਰ ਇਹਨਾਂ ਦਿਨਾਂ ਦੇ ਵਿੱਚ, ਇਸ ਸੀਜ਼ਨ ਦੇ ਵਿੱਚ ਉੱਥੋਂ ਦੀ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਸੈਂਕੜੇ ਦੀ ਗਿਣਤੀ ਵਿੱਚ ਵਾਹਨ ਇੱਥੋਂ ਲਗਾਤਾਰ ਗੁਜ਼ਰਦੇ ਹੈ ਔਰ ਹਰ ਵਾਹਨ ਜੇ ਕਹਿ ਲਈਏ ਬੜੀ ਮੁਸ਼ਕਲ ਨਾਲ ਇੱਥੋਂ ਦੀ ਲੰਘਦਾ ਹੈ ਔਰ ਲੰਘਣ ਵਾਲੇ ਵਾਹਨਾਂ ਦੇ ਵਿੱਚੋਂ ਤਕਰੀਬਨ 50% ਜਿਹੜੇ ਵਾਹਨ ਹੈ ਉਹ ਮਕੈਨੀਕਲ ਸਮੱਸਿਆ ਦਾ, ਮਕੈਨੀਕਲ ਪਰੇਸ਼ਾਨੀ ਦਾ, ਮਕੈਨੀਕਲ ਦਿੱਕਤ ਦਾ ਇੱਥੋਂ ਦੀ ਸ਼ਿਕਾਰ ਹੋ ਰਹੇ ਹੈ। ਤਾਂ ਕੁਝ ਕੁਝ ਦ੍ਰਿਸ਼ ਪਾਣੀ ਦੇ ਪਹੁੰਚੇ ਨੇ, ਉੱਥੋਂ ਲੰਘਣ ਵਾਲੇ ਲੋਕ ਕੀ ਮੰਗ ਕਰਦੇ ਹੈ, ਕੀ ਸਮੱਸਿਆ ਹੈ। ਤਾਂ ਵਿਚਾਰ ਇਹ ਵੀ ਕਰਨੀ ਬਣਦੀ ਹੈ ਕਿ ਪਿਛਲੇ 2-3 ਸਾਲਾਂ ਤੋਂ ਇਹਦੇ ਵੱਲ ਧਿਆਨ ਕਿਉਂ ਨਹੀਂ ਦਿੱਤਾ ਗਿਆ। ਹੋ ਸਕਦਾ ਹੈ ਕਿ ਇਸ ਸਮੱਸਿਆ ਦੇ ਹੱਲ ਹੋਣ ਵਿੱਚ ਜੋ ਦੇਰੀ ਹੋ ਰਹੀ ਹੈ, ਉਹਦੇ ਕੋਈ ਟੈਕਨੀਕਲ ਕਾਰਨ ਹੋਣ, ਕੋਈ ਪੇਚੀਦਾ ਕਾਰਨ ਹੋਣ। ਟੈਕਨੀਕਲ ਜਾਂ ਪੇਚੀਦਾ ਕਾਰਨ ਜਦੋਂ ਤੱਕ ਹੱਲ ਹੋਣਗੇ ਜਾਂ ਜਦੋਂ ਤੱਕ ਉਹ ਹਟਾਏ ਜਾਣਗੇ, ਜਦੋਂ ਤੱਕ ਉਹਨਾਂ ਨੂੰ ਦੂਰ ਕੀਤਾ ਜਾਵੇਗਾ, ਉਦੋਂ ਤੱਕ ਲੋਕਾਂ ਨੂੰ ਰਾਹਤ ਦੇਣ ਲਈ ਆਰਜ਼ੀ ਹੱਲ ਕਰਨਾ ਜ਼ਰੂਰ ਬਣਦਾ ਹੈ। ਇੱਥੇ ਲੋਕਾਂ ਦੀ ਮੰਗ ਹੈ ਕਿ ਪੱਖੇ ਵਗੈਰਾ ਲਾ ਕੇ ਜਿਹੜਾ ਪਾਣੀ ਨੂੰ ਨਿਕਲਦਾ ਕੀਤਾ ਜਾਵੇ, ਪਾਣੀ ਦਾ ਨਿਕਾਸ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਲੋਕਾਂ ਨੂੰ, ਰਾਹਗੀਰ ਲੋਕਾਂ ਨੂੰ ਇਸ ਪਾਣੀ ਦੀ ਕੋਈ ਪਰੇਸ਼ਾਨੀ ਨਾ ਹੋ ਸਕੇ। ਤਾਂ ਤੁਹਾਡੇ ਸਾਹਮਣੇ ਉਹ ਦ੍ਰਿਸ਼, ਉਹ ਵੀਡੀਓਜ਼ ਦਿਖਾ ਰਹੇ ਹਾਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ, ਲੋਕ ਕਿਵੇਂ ਪਰੇਸ਼ਾਨ ਹੋ ਰਹੇ ਨੇ ਔਰ ਇੱਥੋਂ ਲੰਘਣ ਵਾਲੇ ਲੋਕਾਂ ਦੀ ਕੀ ਮੰਗ ਹੈ, ਕਿਵੇਂ ਪਾਣੀ ਦੇ ਵਿੱਚੋਂ ਦੀ ਗੱਡੀਆਂ, ਪਾਣੀ ਦੇ ਵਿੱਚੋਂ ਦੀ ਆਵਾਜਾਈ ਸਾਧਨ, ਵਾਹਨ ਬਹੁਤ ਮੁਸ਼ਕਲ ਨਾਲ ਲੋਕਾਂ ਨੂੰ ਲੰਘਾਉਣੇ ਪੈਂਦੇ ਨੇ।
ਮੇਰਾ ਨਾਮ ਹੈ ਜੀ ਗੁਰਵਿੰਦਰ ਸਿੰਘ। ਮੇਰਾ ਬੱਚਾ ਜੀ ਕੱਲ੍ਹ ਦਾ ਹਸਪਤਾਲ 'ਚ ਪਿਆ ਆ। ਦੁੱਧ ਲੈ ਕੇ ਜਾ ਰਹੇ ਹਾਂ, ਰੋਟੀ ਸਰਕਾਰੀ ਹਸਪਤਾਲ 'ਚ ਲੈ ਕੇ ਜਾ ਰਿਹਾ ਮੈਂ। ਮੇਰਾ ਬੱਚਾ ਗੰਦੇ ਪਾਣੀ ਦੇ ਕਾਰਨ ਬਿਮਾਰ ਹੋਇਆ, ਹਸਪਤਾਲ 'ਚ ਪਿਆ। ਦੱਸੋ ਭਾਈ ਕੌਣ ਜ਼ਿੰਮੇਵਾਰ ਹੈ? ਸਰਕਾਰ ਹੈ। ਪੈਸੇ ਵੰਡ ਕੇ ਅਕਾਲੀ ਹੈ, ਕਾਂਗਰਸੀ ਹੈ, ਚਾਹੇ ਆਹ ਤੱਕ ਨਵੇਂ ਜਿਹੇ ਆਏ ਨੇ ਝਾੜੂ ਚੱਪੇ ਵਾਲੇ, ਚਾਹੇ ਇਹ ਨੇ, ਪੈਸੇ ਦੇ ਜਾਂਦੇ ਨੇ ਵੀਰੇ, ਵੋਟਾਂ ਲੈ ਜਾਂਦੇ ਨੇ, ਇੱਧਰ ਵੀਰੇ ਕੋਈ ਸੁਧਾਰ ਨਹੀਂ ਕਰਦਾ।
ਲੋਕਾਂ ਨੂੰ ਸਹੂਲਤ ਗੁਰਪ੍ਰੀਤ ਸਿੰਘ। ਦੁਕਾਨਦਾਰੀ ਇਹੀ ਦੁਕਾਨ ਹੈ, ਇਹਦੇ 'ਚ ਤੀਜਾ ਦਿਨ ਹੋ ਗਿਆ ਸਾਡੀ ਦੁਕਾਨ ਉੱਥੇ ਬੈਠਿਆਂ ਨੂੰ ਵੀ। ਨਾ ਦੁਕਾਨ ਬੰਦ ਕਰ ਸਕਦੇ ਆ, ਜੇ ਆਉਣੇ ਆ ਤਾਂ ਬੈਠਣ ਯੋਗ ਵੀ ਨਹੀਂ ਹੈਗਾ, ਨਾ ਮੁਸਕ ਮਾਰਦਾ ਇੱਥੇ ਪਾਣੀ ਦੇ ਵਿੱਚ ਤੇ ਨਾ ਹੀ ਕੋਈ ਕਸਟਮਰ ਆ ਰਿਹਾ ਹੈਗਾ। ਆਪ ਨੂੰ ਖੜਨ ਨੂੰ ਜਗ੍ਹਾ ਵੀ ਨਹੀਂ ਰਹਿ ਰਹੀ ਗੀ। ਤੇ ਪਾਣੀ ਮੰਨ ਚਲੋ ਵੀ ਤੀਜੇ ਮੀਂਹ ਪਏ ਨੂੰ ਅੱਜ 3 ਦਿਨ ਹੋ ਗਏ ਪਏ ਨੂੰ, ਪਰ ਪਾਣੀ ਉਹਨੇ ਦੇ ਉਹਨੇ ਹੀ ਇੱਥੇ ਰਹਿ ਰਿਹਾ ਹੈਗਾ ਇਸ ਵਕਤ।
ਮੇਰਾ ਨਾਮ ਰਾਜ ਖਾਨ ਹੈ ਜੀ। ਇਹ ਤੋਂ ਪਹਿਲਾਂ ਵੀ ਪਾਣੀ ਖੜਾ ਸੀ ਤੇ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਜੀ। ਅਸੀਂ ਬਹੁਤ ਪਰੇਸ਼ਾਨ ਆ ਜੀ। ਪਾਣੀ ਦੇ ਵਿੱਚੋਂ ਬਦਬੂ ਆ ਰਹੀ ਹੈ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਹੋਣ ਦਾ ਡਰ ਹੈ।
ਇਸ ਵੀਡੀਓ ਨਾਲ ਜੁੜਨ ਵਾਲੇ ਸਾਰੇ ਹੀ ਦੋਸਤਾਂ, ਮਿੱਤਰਾਂ, ਸੱਜਣਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਸਰਕਾਰ ਦੇ ਧਿਆਨ ਵਿੱਚ ਕੋਈ ਮਸਲਾ ਉਹਨਾਂ ਦੇ ਧਿਆਨ ਵਿੱਚ ਆ ਕੇ ਇਸ ਸਮੱਸਿਆ ਦਾ ਫੌਰੀ ਤੌਰ ਤੇ ਕੋਈ ਹੱਲ ਹੋ ਸਕੇ। ਬਹੁਤ ਬਹੁਤ ਧੰਨਵਾਦ।